ਉਹ ਫੋਨ ਕਿੱਧਰ ਗਿਆ ਯਾਰ?
ਉਹ ਇੱਧਰ ਵੇਖ, ਇੱਧਰ ਗਿੱਜੇ ਚ ਹੋਊਗਾ। ਕਿੱਧਰ ਸੈੱਟ ਲੈ ਗਿਆ? ਇੱਧਰ, ਇੱਧਰ ਵੇਖ, ਇੱਧਰ।
ਮੇਰਾ ਮਹੀਨਾ ਪਹਿਲਾਂ ਪੱਚੀ ਹਜ਼ਾਰ ਰੁਪਇਆ ਲਾਇਆ ਮਸਾਂ।
ਇੱਧਰ ਵੇਖ ਜੇਬ ਚ, ਇੱਧਰ ਹੀ ਹੋਣਾ।
ਹੈ ਨਹੀਂ ਯਾਰ, ਕਿੱਧਰ ਗਿਆ ਯਾਰ, ਕਿੱਥੇ ਡਿੱਗ ਪਿਆ?
ਇੱਥੇ ਹੀ ਹੋਊ, ਚੰਗੀ ਤਰ੍ਹਾਂ ਚੈੱਕ ਕਰ।
ਹੈ ਨਹੀਂ ਯਾਰ।
ਉਹ ਬਾਈ, ਬਹੁਤ ਭਜਾਇਆ ਤੇਰੇ ਮਗਰ ਮੋਟਰਸਾਈਕਲ ਯਾਰ।
ਮੇਰੇ ਪਿੱਛੇ ਮੋਟਰਸਾਈਕਲ ਭਜਾਇਆ? ਪਰ ਕਿਉਂ ਬਾਈ, ਮੇਰੇ ਪਿੱਛੇ ਮੋਟਰਸਾਈਕਲ ਕਾਹਤੋਂ ਭਜਾਇਆ?
ਉਹ ਬਾਈ, ਜਦੋਂ ਤੂੰ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਣ ਲੱਗਿਆ, ਉੱਥੇ ਤੇਰਾ ਪਰਸ ਡਿੱਗ ਪਿਆ ਤੇ ਮੈਂ ਬਾਈ ਪਰਸ ਤੇਰਾ ਚੱਕਿਆ ਤੇ ਦੇਖਿਆ ਤੇਰੇ ਡਾਕੂਮੈਂਟ ਆ ਤੇ ਉਹਦੇ 'ਚ ਕਾਫੀ ਜ਼ਿਆਦਾ ਪੈਸੇ ਆ, ਤੇ ਮੈਂ ਤਾਂ ਬਾਈ ਉਦੋਂ ਦਾ ਤੇਰੇ ਮਗਰ ਮੋਟਰਸਾਈਕਲ ਭਜਾਇਆ। ਆਹ ਤਾਂ ਚੰਗਾ ਹੋਇਆ ਤੂੰ ਬਾਈ ਇੱਥੇ ਰੁਕ ਗਿਆ।
ਬਾਈ, ਮੈਂ ਕਿਹੜੇ ਸ਼ਬਦਾਂ ਨਾਲ ਤੇਰਾ ਧੰਨਵਾਦ ਕਰਾਂ। ਮੇਰਾ ਰਿਸ਼ਤੇਦਾਰ ਹਸਪਤਾਲ 'ਚ ਦਾਖਲ ਸੀ, ਇਹ ਪੈਸੇ ਮੈਂ ਹਸਪਤਾਲ 'ਚ ਜਮ੍ਹਾਂ ਕਰਾਉਣੇ ਸੀਗੇ। ਤੇਰਾ ਬਹੁਤ ਬਹੁਤ ਧੰਨਵਾਦ ਬਾਈ।
ਇਹ ਆ ਲਓ ਬਾਈ ਜੀ ਤੁਹਾਡਾ ਪਰਸ।
ਬਾਈ, ਮੈਨੂੰ ਯਕੀਨ ਨਹੀਂ ਆ ਰਿਹਾ ਵੀ ਅੱਜ ਦੇ ਟਾਈਮ 'ਚ ਵੀ ਕੋਈ ਇੰਨਾ ਇਮਾਨਦਾਰ ਹੋ ਸਕਦਾ। ਅੱਜ ਦੇ ਟਾਈਮ ਤਾਂ ਬੇਈਮਾਨੀ ਸਿਖਰਾਂ ਤੇ ਆ, ਤੇ ਤੁਸੀਂ ਬਾਈ ਜੀ ਮੇਰਾ ਡਿੱਗਿਆ ਹੋਇਆ ਪਰਸ ਵਾਪਸ ਕਰਤਾ।
ਬਾਈ, ਮੈਂ ਇਹ ਤਾਂ ਨਹੀਂ ਕਹਿ ਸਕਦਾ ਬੇਈਮਾਨੀ ਵੱਧ ਹੈ ਜਾਂ ਬੇਈਮਾਨੀ ਘੱਟ ਹੈ। ਹਾਂ, ਇੰਨਾ ਜ਼ਰੂਰ ਜਾਣਦਾ ਹੈ ਕਿ ਜੈਸੀ ਕਰਨੀ ਵੈਸੀ ਭਰਨੀ। ਜੇ ਮੈਂ ਅੱਜ ਕਿਸੇ ਦਾ ਮਾੜਾ ਕਰੂੰਗਾ ਤਾਂ ਮੇਰੇ ਨਾਲ ਵੀ ਮਾੜਾ ਹੋਊ, ਜੇ ਮੈਂ ਅੱਜ ਚੰਗਾ ਕਰੂੰ ਕਿਸੇ ਦਾ ਤਾਂ ਮੇਰੇ ਨਾਲ ਵੀ ਚੰਗਾ ਹੋਊ।
ਹਾਂ ਬਾਈ, ਜੈਸੀ ਕਰਨੀ ਵੈਸੀ ਭਰਨੀ। ਬਾਈ ਜੀ, ਤੇਰਾ ਫੇਰ ਤੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਚੰਗਾ ਬਾਈ ਜੀ, ਚੱਲਦਾ ਮੈਂ।
ਚੰਗਾ ਬਾਈ, ਚੰਗਾ।
ਤੈਨੂੰ ਪਤਾ ਲੱਗਿਆ ਆਪਣਾ ਫੋਨ ਕਿਉਂ ਡਿੱਗਿਆ?
ਹਾਂ, ਜੈਸੀ ਕਰਨੀ ਵੈਸੀ ਭਰਨੀ।
ਚੱਲ ਆਪਾਂ ਉਹ ਜੂਸ ਵਾਲੇ ਦੇ ਪੈਸੇ ਦੇ ਕੇ ਅੱਗੇ।
ਚੱਲ ਚੱਲੀਏ।
ਚੱਲ ਆ ਜਾ। ਬਾਈ, ਕਾਹਲੀ ਕਾਹਲੀ ਤੇ ਯਾਰ ਤੇਰੇ ਪੈਸੇ ਦੇਣੇ ਭੁੱਲ ਗਏ। ਕਿੰਨੇ ਪੈਸੇ ਆਪਣੇ ਜੂਸ ਦੇ?
ਸੌ ਰੁਪਈਆ ਬਣ ਗਿਆ ਬਾਈ।
ਆ ਲਓ ਜੀ ਤੁਹਾਡਾ ਸੌ ਰੁਪਈਆ।
ਇੱਕ ਮਿੰਟ ਬਾਈ।
ਬਾਈ, ਤੁਸੀਂ ਜੂਸ ਪੀ ਕੇ ਗਏ ਸੀਗੇ, ਉਦੋਂ ਤੁਸੀਂ ਕਾਹਲੀ ਕਾਹਲੀ 'ਚ ਆਪਦਾ ਮੋਬਾਇਲ ਇੱਥੇ ਭੁੱਲ ਗਏ ਸੀਗੇ।
ਦੇਖਿਆ, ਜੈਸੀ ਕਰਨੀ ਸੀ ਭਰਨੀ।
ਵੈਸੀ ਭਰਨੀ।